ਨਿਹਾਲ ਸਿੰਘ ਵਾਲਾ ਵਿਖੇ ਬੂਟਾ ਸਿੰਘ ਜੇਈ ਨੂੰ ਦਿੱਤੀ ਗਈ ਵਿਦਾਇਗੀ ਪਾਰਟੀ। ਪੇਸ਼ ਹੈ ਨਿਹਾਲ ਸਿੰਘ ਵਾਲਾ ਤੋਂ ਪੱਤਰਕਾਰ ਲਵਲੀ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਾਹਿਬ ਨੇ ਬਹੁਤ ਇਮਾਨਦਾਰੀ ਦੇ ਨਾਲ ਡਿਊਟੀ ਨਿਭਾਈ ਹੈ ਅਤੇ ਉਹਨਾਂ ਦੇ ਸਾਰੇ ਸਾਥੀਆਂ ਦੇ ਨਾਲ ਸਾਥ ਦਿੱਤਾ ਅਤੇ ਨਿਮਰਤਾ ਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਬਿਜਲੀ ਬੋਰਡ ਵਿੱਚ ਉਨੱਤੀ ਸਾਲ ਦੀ ਸਰਵਿਸ ਕੀਤੀ ਹੈ ਅਤੇ ਸਾਰੇ ਮੁਲਾਜ਼ਮਾਂ ਨਾਲ ਪੂਰਾ ਵਧੀਆ ਵਧੀਆ ਤਾਲਮੇਲ ਰਿਹਾ ਅਤੇ ਮੈਂ ਸਾਰੇ ਆਪਦੇ ਮੁਲਾਜ਼ਮ ਸਾਥੀਆਂ, ਐਸ ਡੀ ਓ ਸਾਹਿਬਾਨ ਅਤੇ ਬਾਕੀ ਐਕਸੀਅਨ ਸਾਹਿਬਾਨ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਅੱਜ ਮੈਂ ਆਪਣੇ ਛੋਟੇ ਭਰਾ ਸਰਦਾਰ ਬੂਟਾ ਸਿੰਘ ਜੀ, ਜੋ ਕਿ ਬਿਜਲੀ ਬੋਰਡ ਦੇ ਵਿੱਚ ਬਤੌਰ ਜੇਈ ਅੱਜ ਰਿਟਾਇਰ ਹੋਏ ਨੇ, ਉਹਨਾਂ ਨੂੰ ਇਸ ਸਮੇਂ ਤੇ ਮੈਂ ਲੱਖ ਲੱਖ ਵਧਾਈ ਦਿੰਦਾ। ਅਤੇ ਦੂਸਰੀ ਗੱਲ ਹੈ, ਜਿਹੜਾ ਪਿਛੋਕੜ 'ਚ ਮੈਂ ਜਾਵਾਂ ਥੋੜ੍ਹਾ ਜਿਹਾ, ਤਾਂ ਇਹ ਮੈਥੋਂ ਕਰੀਬ ਇੱਕੋ ਸਕੂਲ 'ਚ ਅਸੀਂ ਪੜ੍ਹੇ ਹਾਂ। ਮੈਥੋਂ ਦੋ ਕੁ ਸਾਲ ਇਹ ਮਗਰ ਹੁੰਦੇ ਸੀਗੇ, ਦੋ ਕੁ ਜਮਾਤਾਂ। ਉਸ ਸਮੇਂ 'ਚ ਜਿਹੜੀ ਇਹਨਾਂ ਨੇ ਸਾਧਨਾ ਕੀਤੀ ਹੈ, ਮੈਂ ਆਪਣੀ ਅੱਖੀਂ ਦੇਖਿਆ, ਹਰੇਕ ਬੰਦਾ ਉਨੀ ਸਾਧਨਾ ਨਹੀਂ ਕਰ ਸਕਦਾ। ਪੜ੍ਹਨ ਦੇ ਵਿੱਚ ਵੀ ਕਾਫੀ ਹੁਸ਼ਿਆਰ ਸੀਗੇ। ਬਾਕੀ ਉਦੋਂ ਘਰ ਦੀਆਂ ਵੀ ਮਜਬੂਰੀਆਂ ਸੀ, ਜਿਹਦਾ ਕਰਕੇ ਬਹੁਤ ਮੁਸ਼ੱਕਤ ਪੜ੍ਹਾਈ ਵਾਲੇ ਪਾਸੇ ਵੀ ਔਰ ਘਰ ਦੇ ਕੰਮ ਵਾਲੇ ਪਾਸੇ ਵੀ ਇਹਨਾਂ ਨੂੰ ਕਰਨੀ ਪੈਂਦੀ ਸੀ। ਜਿੰਨੇ ਵੀ ਥਾਵਾਂ ਤੇ ਇਹ ਗਏ ਨੇ ਜਾਂ ਪਿੰਡ 'ਚ ਕਿਤੇ ਵੀ ਇਹਨਾਂ ਨੇ ਕਿਸੇ ਨਾਲ ਕਿਤੇ ਕੋਈ ਬਖੇੜਾ ਨਹੀਂ ਖੜ੍ਹਾ ਕੀਤਾ। ਹਰ ਇੱਕ ਦੇ ਨਾਲ ਪਿੰਡ 'ਚ ਵੀ, ਬਾਹਰ ਵੀ ਜਿੱਥੇ ਸਰਵਿਸ ਰਹੀ ਹੈ, ਹਰੇਕ ਇਨਸਾਨ ਦੇ ਨਾਲ ਬੜੇ ਪਿਆਰ ਨਾਲ, ਹਲੀਮੀ ਨਾਲ ਇਹ ਵਰਤੇ ਨੇ। ਅੱਜ ਕੋਈ ਉਨੱਤੀ ਸਾਲ ਦੀ ਸਰਵਿਸ ਤੋਂ ਬਾਅਦ ਇਹ ਰਿਟਾਇਰ ਹੋਏ ਹੈ। ਜਿੱਥੇ ਮੈਂ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਇਹਨਾਂ ਦੇ ਪਰਿਵਾਰ ਨੂੰ, ਖਾਸ ਕਰਕੇ ਇਹਨਾਂ ਦੀ ਮਿਸਿਜ ਬੀਬੀ ਦਲਜੀਤ ਕੌਰ ਨੂੰ, ਜਿਨ੍ਹਾਂ ਨੇ ਸਾਰੀ ਉਮਰ ਇਹਨਾਂ ਦਾ ਬੜਾ ਡਟ ਕੇ ਸਾਥ ਦਿੱਤਾ ਹੈ। ਬੱਚਿਆਂ ਦਾ ਪਾਲਣ ਪੋਸ਼ਣ ਉਹਨਾਂ ਨੇ ਕੀਤਾ, ਪੜ੍ਹਾਇਆ ਉਹਨਾਂ ਨੇ। ਇਹ ਆਪਦੀ ਡਿਊਟੀ ਦੇ ਵਿੱਚ ਮਸਰੂਫ ਰਹਿੰਦੇ ਸੀਗੇ। ਬੱਚੇ ਵੀ ਬਹੁਤ ਵਧੀਆ ਸੈਟਲ ਕੀਤੇ ਨੇ। ਇਸ ਵਾਸਤੇ ਹੁਣ ਮੈਂ ਦੁਬਾਰਾ ਫੇਰ ਸਾਰੇ ਪਰਿਵਾਰ ਨੂੰ ਅੱਜ ਸਰਦਾਰ ਬੂਟਾ ਸਿੰਘ ਜੇਈ ਸਾਹਿਬ ਦੀ ਰਿਟਾਇਰਮੈਂਟ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ।